ਅਜੁ ਨ ਸੁਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁਛੋ ਦੁਹਾਗਣੀ ਤੁਮ ਕਿਉ ਰੈਣ ਵਿਹਾਏ।
ਮੈਨੂੰ ਤਾਂ ਅੱਜ ਹੀ ਹੈ, ਜੇ ਸੁਰਤ ਕੱਲੀ ਚੱਲਦੀ ਹੈ, ਆਪਣੇ ਮੂਲ ਨਾਲ ਜੁੜ ਕੇ ਨਹੀਂ ਚੱਲਦੀ, ਸੱਚ ਨਾਲ ਜੁੜ ਕੇ ਨਹੀਂ ਜੇ ਧਿਆਨ ਰਿਹਾ ਮੇਰਾ, ਸੱਚ ਤੋਂ ਉਲਟਾ ਰਿਹਾ, ਕਲਪਨਾ ਕਰਦਾ ਰਿਹਾ ਮਾਇਆ ਦੀ, ਤਾਂ ਮੈਨੂੰ ਤਾਂ ਪਰੇਸ਼ਾਨੀ ਹੋਗੀ ਸਰ, ਇਸੇ ਗੱਲ ਦੀ ਪਰੇਸ਼ਾਨੀ। ਸਗੋਂ ਜਿਹੜਾ ਹੈਗਾ ਧਿਆਨ ਮਾਇਆ ਵੱਲ ਨੂੰ ਪੈਂਦਾ, ਦੂਏ ਪਾਸੇ ਨੂੰ ਧਿਆਨ ਜੋੜਨ 'ਚ ਦਿੱਕਤ ਪੈਦਾ ਹੁੰਦੀ ਹੈ। ਜੇ ਬੱਚਾ 2 ਦਿਨ ਦੀ ਛੁੱਟੀ ਹੋ ਜਾਏ ਨਾ ਸਕੂਲ ਤੇ ਚੰਗਾ ਭਲਾ ਜਾਂਦਾ ਜਾਂਦਾ, ਸਕੂਲ ਜਾਣ ਨੂੰ ਜੀ ਨਹੀਂ ਕਰਦਾ, ਅੰਗ ਮੁੜੇ ਮੁੜ ਜਾਏ, 2 ਦਿਨ ਵਿੱਚ ਬ੍ਰੇਕ ਹੋ ਜਾਏ, ਮਨ ਹਰਾਮੀ ਹੋਣ ਲੱਗ ਜਾਂਦਾ। ਮਨ ਹਰਾਮੀ ਹੋਣ ਲੱਗ ਗਿਆ, ਧਿਆਨ ਨਹੀਂ ਜੋੜਦਾ ਉਧਰ ਨੂੰ, ਮਾਇਆ ਵੱਲ ਨੂੰ ਚਾਹੁੰਦਾ। ਅੰਗ ਮੁੜੇ ਮੁੜ ਜਾਏ, ਅੰਗ ਮਨ ਦਾ ਹੀ ਨਾ ਹੈ, ਧਿਆਨ ਦਾ ਹੀ ਨਾ ਅੰਗ, ਧਿਆਨ ਜੁੜਦਾ ਨਹੀਂ। ਹੁਣ
ਅਜੁ ਨ ਸੁਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ।
ਜੇ ਅੰਦਰ ਜੋੜ ਕੇ ਨਹੀਂ ਰੱਖਿਆ ਧਿਆਨ ਨੂੰ, ਥੋੜਾ ਜਿਹਾ ਤੁਸੀਂ ਬਾਹਰ ਛੱਡਤਾ ਥੋੜੇ 2 ਦਿਨ 2 ਘੰਟੇ ਵਾਸਤੇ ਵੀ, ਤਾਂ ਉੱਥੋਂ ਲਿਆਉਣਾ ਮੋੜ ਕੇ ਬਹੁਤ ਔਖਾ। ਫਿਰ ਅੰਗ ਮੁੜੇ ਮੁੜ ਜਾਏ, ਫਿਰ ਟੁੱਟਦਾ ਉਧਰ ਨੂੰ, ਧਿਆਨ ਬਾਹਰ ਨੂੰ ਜਾਂਦਾ। ਹਾਂ,
ਜਾਏ ਪੁਛੋ ਦੁਹਾਗਣੀ ਤੁਮ ਕਿਉ ਰੈਣ ਵਿਹਾਏ।
ਜਾਏ ਪੁੱਛੋ ਦੁਹਾਗਣੀ, ਦੁਹਾਗਣੀ ਜਿਹੜੇ ਕਦੇ ਜੁੜੇ ਹੀ ਨਹੀਂ ਅੰਦਰ ਆਪਣੇ।
ਦੁਹਾਗਣੀ
ਮੈਨੂੰ ਤਾਂ ਥੋੜੇ ਦਿਨ ਥੋੜੇ ਟਾਈਮ ਟੁੱਟਣ ਵਿੱਚ ਹੀ ਪਰੇਸ਼ਾਨੀ ਹੋ ਗਈ, ਬੇਚੈਨੀ ਹੋ ਗਈ। ਜਿਹੜੇ ਕਦੇ ਅੰਦਰ ਜੁੜੇ ਹੀ ਨਹੀਂ ਉਹਨਾਂ ਦਾ ਕੀ ਹਾਲ ਹੋ? ਉਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਹਾਡਾ ਕੀ ਹਾਲ ਹੈ,
ਤੁਮ ਕਿਉ ਰੈਣ ਵਿਹਾਏ।
ਤੁਹਾਡੀ ਜ਼ਿੰਦਗੀ ਕਿਵੇਂ ਲੰਘਦੀ ਹੈ, ਤੁਹਾਡਾ ਜੀਵਨ ਕਿਵੇਂ ਬਤੀਤ ਹੁੰਦਾ ਹੈ, ਤੁਹਾਨੂੰ ਪਰੇਸ਼ਾਨੀ ਹੁੰਦੀ ਹੈ ਨਹੀਂ ਹੁੰਦੀ? ਮੈਨੂੰ ਤਾਂ ਪਰੇਸ਼ਾਨੀ ਹੋਣ ਲੱਗੀ। ਹਾਂਜੀ।